Pride Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਜਿੱਦਾਂ ਕਿ ਜੇ ਭਾਰਤ ਦੇ ਵਿੱਚ ਜੇ ਗੱਲ ਕਰੀਏ ਤਾਂ ਚੁਣਾਵੀ ਮਾਹੌਲ ਇਸ ਵਕਤ ਬਣਿਆ ਹੋਇਆ ਹੈ। ਜੋ ਸਿਆਸੀ ਆਗੂ ਨੇ ਜੋ ਪਾਰਟੀਆਂ ਨੂੰ ਬਦਲ ਰਹੇ ਨੇ, ਉਹ ਅਕਸਰ ਦੇਖਣ ਨੂੰ ਮਿਲ ਰਹੀਆਂ ਨੇ। ਜੇ ਗੱਲ ਕਰੀਏ ਆਪਾਂ ਪੰਜਾਬ ਦੀ, bjp ਦੀ, ਅਕਾਲੀ ਦਲ ਦੀ, ਤਾਂ ਉੱਥੇ ਜੇ ਗੱਲ ਕਰੀਏ ਤਾਂ ਕੁਝ ਅਕਾਲੀ ਲੀਡਰ ਜਿਨ੍ਹਾਂ ਨੇ ਅਕਾਲੀ ਦਲ ਛੱਡਿਆ ਸੀ ਅਤੇ ਹੁਣ ਉਹ bjp ਦਾ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਸਾਰੇ ਮਸਲੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਦਿੱਲੀ ਤੋਂ ਜੁੜੇ ਨੇ ਜਗਮੀਤ ਸਿੰਘ ਪ੍ਰੀਤਮਪੁਰਾ ਜੀ। ਜਗਮੀਤ, ਸਵਾਗਤ ਕਰਦਾ ਤੁਹਾਡਾ ਸਾਡੇ ਨਾਲ Pride Punjab TV ਦੇ ਜੁੜਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਜਸਮੀਤ ਜੀ, ਕਿਵੇਂ ਦੇਖਦੇ ਹੋ ਤੁਸੀਂ ਅਕਾਲੀ ਦਲ ਨਾਲ ਕਹਿ ਲਓ ਲੀਡਰ ਹੋ ਤੁਸੀਂ, ਪਰ ਤੁਹਾਡੀ ਪਾਰਟੀ ਦੇ ਕਹਿ ਲਓ ਕਿ ਵੱਡੇ ਲੀਡਰ ਸੀ ਜੋ ਪੰਜਾਬ ਦੇ, ਹੁਣ ਉਹ bjp ਦੇ ਹੱਕ ਵਿੱਚ ਪ੍ਰਚਾਰ ਕਰਦੇ ਪਏ ਨੇ, ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ?
ਪਹਿਲੀ ਤਾਂ ਮੈਂ ਗੱਲ ਕਲੀਅਰ ਕਰਦਾ ਕਿ ਇਹ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਇਹਨਾਂ ਨਾਲ ਕੋਈ ਸਾਂਝ ਨਹੀਂ ਹੈ ਕਿ ਸਾਡੀ ਪਾਰਟੀ ਦੇ ਨਹੀਂ। ਇਹ ਬਾਗੀ ਧੜਾ ਜਿਹੜਾ ਇਹਨਾਂ ਨੇ ਅੱਜ ਇੱਕ ਸਰਕਾਰੀ ਧੜਾ ਮੈਂ ਕਹਾਂਗਾ ਜਿਹੜਾ ਇਹਨਾਂ ਨੇ ਬਣਾਇਆ ਸੀਗਾ, ਜਿਹੜਾ ਅੱਜ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਬਿਲਕੁਲ ਸਾਫ਼ ਹੋ ਗਿਆ। ਜਿਹੜੀ ਗੱਲਾਂ ਆਪਾਂ ਆਖੀਆਂ ਸੀਗੀਆਂ ਉਸ ਸਮੇਂ ਦੌਰਾਨ ਜਦ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਉਂਗਲ ਚੁੱਕੀ ਸੀਗੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਉਂਗਲ ਚੁੱਕੀ ਸੀਗੀ, ਐਮਪੀ ਦੀਆਂ ਲੋਕ ਸਭਾ ਦੇ ਵਿੱਚ ਆਪਣੀ ਜ਼ਮਾਨਤਾਂ ਜ਼ਬਤ ਕਰਨ ਤੋਂ ਕਰਵਾਉਣ ਤੋਂ ਬਾਅਦ ਅਸੀਂ ਤਦ ਹੀ ਕਹਿ ਦਿੱਤਾ ਸੀਗਾ ਕਿ ਇਹ ਲੋਕ ਅੱਜ ਕਿਸੇ ਨਾ ਕਿਸੇ ਰਸਤੇ ਤੇ ਜਿਹੜੀ ਭਾਜਪਾ ਦੀ ਬੱਸ ਹੈ, ਜਿਹੜੀ ਸਰਕਾਰੀ ਬੱਸ ਹੈ, ਉਸ ਤੇ ਸਵਾਰ ਹੋ ਕੇ ਅੱਜ ਜਿਹੜੇ ਬਾਗੀ ਸੁਰ ਕੱਢ ਰਹੇ ਆ ਕਿ ਇਹਨਾਂ ਨੂੰ ਅੱਜ ਕਿਤੇ ਨਾ ਕਿਤੇ ਇਹਦੀ ਡਿਊਟੀ ਲਾਈ ਗਈ ਸੀ ਭਾਜਪਾ ਵੱਲੋਂ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫਾੜ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੋ। ਪਰ ਅੱਜ ਮੈਂ ਸਮਝਦਾ ਕਿ ਅੱਜ ਇਹ ਆਪ ਇਹਨਾਂ ਦੀ ਜਿਹੜੀ ਸੱਚਾਈ ਆ ਉਹ ਜੱਗ ਜ਼ਾਹਿਰ ਹੋ ਗਈ ਹੈ ਕਿ ਇਹ ਸਭ ਕੁਝ bjp ਦੇ ਇਸ਼ਾਰੇ ਤੇ ਕਰ ਰਹੇ ਸੀਗੇ। ਅੱਜ ਜਿਸ ਤਰ੍ਹਾਂ ਜਾ ਕੇ bjp ਵਾਸਤੇ ਝੋਲੀਆਂ ਅੱਡ ਕੇ ਵੋਟਾਂ ਮੰਗ ਰਹੇ ਆ, ਅੱਜ ਸੱਚ ਸੰਗਤ ਦੇ ਸਾਹਮਣੇ ਹੈ, ਪੰਜਾਬ ਦੇ ਲੋਕਾਂ ਦੇ ਸਾਹਮਣੇ ਹੈ, ਸਮੁੱਚੇ ਜਿੱਥੇ ਵੀ ਸਿੱਖ ਵਸਦਾ, ਜਿਹੜਾ ਵੀ ਪੰਜਾਬ ਨੂੰ ਪਿਆਰ ਕਰਦਾ, ਅੱਜ ਉਹਨਾਂ ਦੇ ਸਾਹਮਣੇ ਹੈ।
ਜੀ ਹਾਂ, ਜਿਸ ਵਿੱਚ ਜਾਣਨਾ ਚਾਹਾਂਗਾ, ਤੁਸੀਂ ਕਿਹਾ ਕਿ ਕਮਜ਼ੋਰ ਕਰਨ ਦੇ ਲਈ bjp ਨੇ ਕੀਤਾ ਹੈ, ਮੈਂ ਜਾਣਨਾ ਚਾਹਾਂਗਾ ਕਿ ਕਮਜ਼ੋਰ ਹੋ ਗਈ ਹੈ ਜਾਂ ਕੋਈ ਫਰਕ ਨਹੀਂ ਪਿਆ ਹਾਲੇ ਵੀ ਅਕਾਲੀ ਦਲ ਨੂੰ?
ਦੇਖੋ, ਇਹ ਇਹ ਸ਼੍ਰੋਮਣੀ ਅਕਾਲੀ ਦਲ ਹੈ, ਇਹਦੇ ਅੰਦਰ ਸਿੱਖਾਂ ਦਾ, ਸਿੱਖ ਜਿਹੜੇ ਸ਼ਹੀਦ ਨੇ, ਸ਼ਹੀਦਾਂ ਦਾ ਖੂਨ ਹੈ ਸਿੱਖ ਕੌਮ ਦੇ। ਇਹ ਇੱਕ ਸੌ ਦੋ ਸਾਲ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਮਰਜ਼ੀ ਆ ਜਾਏ, ਜਿੱਥੋਂ ਮਰਜ਼ੀ ਆ ਜਾਏ, ਜਿਹੜੀ ਮਰਜ਼ੀ ਸਰਕਾਰੀ ਪਾਰਟੀ ਆ ਜਾਏ, ਸ਼੍ਰੋਮਣੀ ਅਕਾਲੀ ਦਲ ਤੇ ਕੋਈ ਉਂਗਲ ਨਹੀਂ ਚੁੱਕ ਸਕਦਾ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਐਸੇ ਹਮਲੇ, ਐਸੇ ਗੱਦਾਰ ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਆ, ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਤੇ ਹਮਲੇ ਹੋਏ ਆ, ਪਰ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਅਤ ਦੀ ਪਾਰਟੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਜਿਵੇਂ ਪਹਿਲੇ ਸੀਗਾ ਉਵੇਂ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਇਹ ਸਿਆਸਤ ਹੈ, ਨੀਚ ਆਂਦੀ ਰਹਿੰਦੀ ਹੈ। ਇਹ ਇਹ ਉਹ ਦਿਨ ਆਏਗਾ ਕਿ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਫਿਰ ਤੋਂ ਆਪਣੀ ਪੰਜਾਬ ਦੇ ਅੰਦਰ ਸਰਕਾਰ ਬਣਾਏਗਾ ਔਰ ਇਹ ਲੋਕ ਬਾਹਰ ਖੜੇ ਹੋ ਕੇ ਸਾਰੇ ਸ਼੍ਰੋਮਣੀ ਅਕਾਲੀ ਦਲ ਦਫ਼ਤਰ ਦੇ ਬਾਹਰ ਖੜੇ ਹੋ ਕੇ ਇਹ ਲੋਕ ਤਮਾਸ਼ਾ ਦੇਖਣਗੇ।
ਹਾਂ ਜਸਮੀਤ ਜੀ, ਗੱਲ ਕਰੀਏ ਜੇ ਇੱਕ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ bjp ਦਾ ਪ੍ਰਚਾਰ ਕਰਦੇ ਹੋਏ ਦਿਖੇ ਨੇ, ਦੂਜੇ ਪਾਸੇ ਗੱਲ ਕਰੀਏ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ you you America ਦੇ ਵਿੱਚ, ਯੂ ਐਸ ਦੇ ਵਿੱਚ ਉੱਥੇ ਕਹਿ ਲਓ ਕਿ ਰਖੜਾ ਪਰਿਵਾਰ ਨੂੰ ਮਿਲਦੇ ਨੇ, ਦਰਸ਼ਨ ਸਿੰਘ ਧਾਲੀਵਾਲ ਨੂੰ ਮਿਲਦੇ ਨੇ। ਕਿਵੇਂ ਦੇਖਦੇ ਹੋ ਜੋ ਕਹਿ ਲਓ ਕਿ ਜੋ ਅਕਾਲੀ ਦਲ ਤੋਂ ਵੱਖ ਹੋਏ ਨੇ, ਜੋ ਬਾਗੀ ਨੇ, ਉਹਨਾਂ ਨੂੰ ਜਿਸ ਤਰੀਕੇ ਦੀ ਸਪੋਰਟ ਕਹਿ ਲਓ ਕਿ ਨਰਿੰਦਰ ਮੋਦੀ ਵੱਲੋਂ ਮਿਲਦੀ ਪਈ ਹੈ?
ਦੇਖੋ, ਸ਼ਾਇਦ ਤੁਹਾਡੇ ਚੈਨਲ ਤੇ ਹੀ ਮੇਰੀ ਲਾਸਟ ਬਾਈਟ ਹੋਏਗੀ, ਉਹਦੇ ਵਿੱਚ ਮੈਂ ਤੁਹਾਨੂੰ ਗੱਲ ਆਖੀ ਸੀ ਕਿ ਇਹ ਇਹਨਾਂ ਤੋਂ ਸਭ ਕੁਝ bjp ਕਰਵਾ ਰਹੀ ਹੈ, ਕਿਉਂਕਿ ਅੱਜ bjp ਚਾਹੁੰਦੀ ਹੈ ਪੰਜਾਬ ਦੇ ਵਿੱਚ ਕਾਬਜ਼ ਹੋਣਾ। ਪਰ ਮੈਂ bjp ਨੂੰ ਕਹਿ ਦੇਣਾ ਚਾਹੁੰਦਾ ਕਿ ਤੁਹਾਡੀ ਇਹ ਜਿਹੜੀ ਹੈ ਇਹ ਚਾਲਬਾਜ਼ੀ ਚੱਲ ਰਹੀ ਹੈ ਪੰਜਾਬ ਦੇ ਅੰਦਰ ਕਾਬਜ਼ ਹੋਣ ਦੇ ਲਈ, ਜੇ ਤੁਹਾਨੂੰ ਤੁਸੀਂ ਜਿਹੜੇ ਤਰਲੋ ਮੱਛੀ ਹੋ ਰਹੇ ਹੋ, ਅਰੇ ਐਸੇ ਲੋਕਾਂ ਨਾਲ ਤਰਲੋ ਮੱਛੀ ਹੋ ਰਹੇ ਹੋ ਜਿਹੜੇ ਆਪਣੇ ਆਪਣੇ ਇਲਾਕਿਆਂ 'ਚ ਜ਼ਮਾਨਤਾਂ ਜ਼ਬਤ ਕਰਾ ਕੇ ਬੈਠੇ ਹੋਏ ਆ। ਅੱਜ ਉਹਨਾਂ ਲੋਕਾਂ ਦੇ ਨਾਲ ਤੁਸੀਂ ਮਿਲ ਕੇ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਤੇ ਪ੍ਰੈਸ਼ਰ ਬਣਾ ਰਹੇ ਹੋ, ਇਹ ਸਾਰੀਆਂ ਜਿਹੜੀਆਂ ਤੁਹਾਡੀ ਸਾਜ਼ਿਸ਼ਾਂ ਨੇ ਉਹ ਕਾਮਯਾਬ ਨਹੀਂ ਹੋਣਗੀਆਂ। ਪੰਜਾਬ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਤੇ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਹੈ। ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਗੱਲ ਕੀਤੀ ਹੈ, ਕੌਮ ਦੀ ਗੱਲ ਕੀਤੀ ਹੈ, ਸਿੱਖ ਭਾਈਚਾਰੇ ਦੀ ਗੱਲ ਕੀਤੀ ਹੈ, ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਪੰਜਾਬ ਦੀ ਪੰਜਾਬੀਅਤ ਦੀ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਗੱਲ ਕੀਤੀ ਹੈ। ਸਾਡੇ ਕੋਲੋਂ ਜਿਹੜੇ ਸਾਡੇ ਇਤਿਹਾਸਿਕ ਗੁਰੂ ਘਰ ਨੇ, ਉਹ ਗਿਆਨ ਗੋਦੜੀ ਸਾਹਿਬ ਹੋਏ, ਡਾਂਗਮਾਰ ਸਾਹਿਬ ਹੋਏ, ਸ਼ਿਲੋਂਗ ਦਾ ਗੁਰਦੁਆਰਾ ਸਾਹਿਬ ਹੋਣ, ਇਹ ਵਾਪਸ ਲੈਣ ਦੀ ਗੱਲ ਕੀਤੀ ਹੈ। ਅੱਜ ਕਿਹੜਾ ਬੋਲਿਆ ਇਹਨਾਂ ਬਾਗੀ ਧੜਿਆਂ ਦੇ ਵਿੱਚੋਂ? ਕਿਹੜਾ ਜਿਹੜਾ ਅੱਜ ਆਪਣੇ ਆਪ ਨੂੰ ਦਾਦੂਵਾਲ ਵਰਗੇ, ਮਨਜਿੰਦਰ ਸਿੰਘ ਸਿਰਸਾ ਵਰਗੇ, ਇਹ ਚੰਦੂ ਮਾਜਰਾ ਵਰਗੇ, ਹੋਰ ਬੀਬੀ ਜਗੀਰ ਕੌਰ ਵਰਗੇ, ਅੱਜ ਜਿਹੜੀ ਸਰਦਾਰ ਜਿਹੜੇ ਸਾਡੇ ਕੌਮ ਦੇ ਸ਼ਹੀਦ ਹੈ ਖਾਲੜਾ ਜੀ, ਉਹਨਾਂ ਦੀ ਪਿਕਚਰ ਤੇ ਰੋਕ ਲਾਈ ਜਾ ਰਹੀ ਹੈ। ਆਏ ਦਿਨ ਉਹਨਾਂ ਦੇ ਪਿਕਚਰ ਤੇ ਕੱਟ ਲਾਏ ਜਾ ਰਹੇ ਆ, ਪਿਕਚਰ ਦਾ ਨਾਮ ਬਦਲਣ ਦੀ ਸਾਜ਼ਿਸ਼ਾਂ ਚੱਲੀ ਜਾ ਰਹੀ ਹੈ। ਕਿਹੜਾ ਬੋਲਿਆ ਇਹਨਾਂ ਵਿੱਚੋਂ? ਅੱਜ ਇਤਿਹਾਸ ਸਿੱਖ ਕੌਮ ਦਾ ਦਬਾਇਆ ਜਾ ਰਿਹਾ ਹੈ। ਇਹ ਵੱਡਮੁੱਲਾ ਇਤਿਹਾਸ ਸ਼ਹੀਦ ਭਾਈ ਖਾਲੜਾ ਜੀ ਦਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਕਿ ਲੋਕਾਂ ਦੇ ਸਾਹਮਣੇ ਨਾ ਆਏ ਕਿ ਸਰਕਾਰਾਂ ਨੇ ਕੀ ਕੁਝ ਕੀਤਾ ਸਿੱਖਾਂ ਦੇ ਨਾਲ, ਕੀ ਕੁਝ ਕੀਤਾ ਪੰਜਾਬ ਦੇ ਨਾਲ। ਅੱਜ ਉਹ ਇਤਿਹਾਸ ਦਬਾਉਣ ਦੀ ਕੋਸ਼ਿਸ਼ ਜਾ ਰਹੀ ਹੈ। ਇਹ ਲੋਕ ਬੋਲੇ, ਪਰ ਮੈਂ ਸਰਕਾਰ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਪਿਕਚਰਾਂ ਦੇ ਵਿੱਚ ਜਿੰਨੇ ਮਰਜ਼ੀ ਕੱਟ ਲਾ ਲਓ, ਜਿੰਨੇ ਮਰਜ਼ੀ ਤੁਸੀਂ ਪਿਕਚਰਾਂ ਰੋਕਣ ਦੀ ਕੋਸ਼ਿਸ਼ ਕਰ ਲਓ, ਜਿਹੜੇ ਸਾਡੇ ਸ਼ਹੀਦਾਂ ਦਾ ਇਤਿਹਾਸ ਹੈ ਉਹ ਸਾਡੇ ਦਿਲਾਂ ਦੇ ਵਿੱਚ ਵਸਿਆ ਹੋਇਆ। ਚਾਹੇ ਤੁਸੀਂ ਉਹ ਕੀ ਨਾਮ ਹੈ ਉਹਦਾ, ਉਹ ਜਿਹੜਾ ਐਮਪੀ ਹੈਗੀ ਹਿਮਾਚਲ ਤੋਂ ਕੰਗਨਾ ਰਣਾਵਤ ਕੋਲੋਂ ਬਕਵਾਸ ਕਰਾ ਲਓ, ਚਾਹੇ ਕਿਸੇ ਹੋਰ ਕੋਲੋਂ ਬਕਵਾਸ ਕਰਾ ਲਓ, ਕਦੀ ਵੀ ਜਿਹੜਾ ਪੰਜਾਬ ਦਾ ਇਤਿਹਾਸ ਹੈ, ਸਿੱਖਾਂ ਦਾ ਇਤਿਹਾਸ ਹੈ, ਉਹ ਕਦੀ ਵੀ ਦਬ ਨਹੀਂ ਸਕਦਾ। ਹਮੇਸ਼ਾ ਸਾਡੇ ਸ਼ਹੀਦਾਂ ਦਾ ਇਤਿਹਾਸ ਸਾਡੇ ਦਿਲਾਂ 'ਚ ਵਸਿਆ ਹੋਇਆ।
ਹਾਂ ਜਸਮੀਤ ਜੀ, ਗੱਲ ਕਰੀਏ ਇਹਨਾਂ ਬਾਗੀਆਂ ਦਾ ਅਕਾਲੀ ਤੋਂ ਅਲੱਗ ਹੋਣ ਪਿੱਛੇ ਕਾਰਨ ਇੱਕ ਇਹ ਵੀ ਵੱਡਾ ਸਾਹਮਣੇ ਆਉਂਦਾ ਪਿਆ ਨਾ, ਜੋ ਆਪਾਂ ਆਪਾਂ ਜੇ ਹੁਣ ਰਿਜ਼ਲਟ ਦੇਖੀਏ ਨਾ, ਆਊਟਪੁੱਟ ਦੇਖੀਏ, ਉਸਦੇ ਵਿੱਚ ਕੀ ਹੈ ਕਿ ਹੁਣ ਜੋ punjab ਦੇ ਜੋ ਸਿੱਖ ਨੇ ਉਹ ਹੁਣ ਪੰਥਕ ਚਿਹਰੇ ਨੇ, ਉਹ ਅਕਾਲੀ ਦਲ ਵਿੱਚੋਂ ਨਹੀਂ, ਉਹ ਆਪਣੇ ਦੂਜੇ ਪੰਥਕ ਚਿਹਰੇ ਲੱਭ ਰਹੇ ਨੇ ਅਤੇ ਉਹਨਾਂ ਨੂੰ ਉਹ ਬਹੁਮਤ ਦੇ ਕੇ ਉਹਨਾਂ ਨੂੰ ਜਿੱਤ ਵੀ ਦੇ ਰਹੇ ਨੇ, ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਐਮ ਪੀ ਵੀ ਬਣਾ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਇਹਦਾ ਕਾਰਨ ਇਹ ਵੀ ਹੋ ਸਕਦਾ ਕੁਝ?
ਦੇਖੋ ਜੀ, ਇਹ ਜਿੰਨੇ ਵੀ ਬਾਗੀ ਧੜੇ ਆ ਨਾ ਜਿਹੜੇ ਹੈਗੇ ਨੇ, ਹੁਣ ਮੈਨੂੰ ਨਾਮ ਤੇ ਇੰਨੀ ਲੰਬੀ ਲਿਸਟ ਹੈ ਇਹਨਾਂ ਦੇ ਜਿਹੜੇ ਚੱਲੇ ਹੋਏ ਕਾਰਤੂਸ ਨੇ, ਠੀਕ ਹੈ, ਇਹ ਸ਼ੁਰੂ ਤੋਂ ਹੀ ਚਾਹ ਰਹੇ ਸੀਗੇ ਕਿ ਅਕਾਲੀ ਦਲ ਕਮਜ਼ੋਰ ਹੋਏ, ਅਕਾਲੀ ਦਲ ਕਮਜ਼ੋਰ ਕੀਤਾ ਜਾਏ ਤੇ bjp ਨਾਲ ਸਮਝੌਤਾ ਹੋਏ ਤਾਂ ਕਿ ਆਪਣੀ ਸੀਟਾਂ ਅਸੀਂ ਬਚਾ ਲਈਏ, ਅਸੀਂ ਰਾਜ ਸਭਾ, ਅਸੀਂ ਲੋਕ ਸਭਾ ਪਹੁੰਚ ਜਾਈਏ, ਅਕਾਲੀ ਦਲ ਕਮਜ਼ੋਰ ਹੁੰਦਾ ਹੋ ਜਾਏ, ਸਿੱਖ ਕੌਮ ਦੇ ਮਸਲੇ ਦਬਦੇ ਆ, ਦਬ ਜਾਣ, ਬੰਦੀ ਸਿੰਘ ਰਿਹਾਅ ਨਹੀਂ ਹੁੰਦੇ ਨਾ ਹੋਣ, ਪਰ ਸਾਡੀ ਲੋਕ ਸਭਾ ਦੇ ਵੀ ਸੀਟ ਪੱਕੀ ਹੋ ਜਾਏ। ਜਿਹੜੀ ਇਹਨਾਂ ਦਾ ਲਾਲਚ ਹੈ ਨਾ ਚਾਰ ਪੈਰਾਂ ਵਾਲੀ ਕੁਰਸੀ ਦਾ, ਅੱਜ ਉਹ ਇਹਨਾਂ ਨੂੰ ਲੈ ਕੇ ਡੁੱਬ ਰਿਹਾ। ਇਹਨਾਂ ਦੀ ਸੱਚਾਈ ਬਿਲਕੁਲ ਸੰਗਤ ਦੇ ਸਾਹਮਣੇ ਆ ਰਹੀ ਹੈ, punjab ਦੇ ਲੋਕਾਂ ਦੇ ਸਾਹਮਣੇ ਆ ਰਹੀ ਹੈ। ਇਸ ਕਰਕੇ ਇਹਨਾਂ ਦੀ ਸ਼ੁਰੂ ਤੋਂ ਇਹੀ ਮਨਸ਼ਾ ਸੀਗੀ, ਇਹਨਾਂ ਨੇ ਪ੍ਰੈਸ਼ਰ ਬਣਾਉਂਦੇ ਸੀਗੇ ਹਮੇਸ਼ਾ ਕਿ bjp ਨਾਲ ਸਮਝੌਤਾ ਕਰੋ, bjp ਨਾਲ ਸਮਝੌਤਾ ਕਰੋ, bjp ਨਾਲ ਸਮਝੌਤਾ ਕਰੋ, ਇਹੀ ਲੋਕ ਸੀਗੇ। ਲੇਕਿਨ ਅੱਜ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਪਾਰਟੀ ਹੈ, punjab ਦੀ ਪਾਰਟੀ ਹੈ, ਉਹ ਹਮੇਸ਼ਾ ਪੰਥ ਲਈ ਖੜੀ ਹੋਏਗੀ, punjab ਲਈ ਖੜੀ ਹੋਏਗੀ, ਸਿੱਖ ਕੌਮ ਜਿਹੜੇ ਮਸਲੇ ਆ ਉਹਦੇ ਲਈ ਖੜੀ ਹੋਏਗੀ, ਕਦੀ ਵੀ ਸਰਕਾਰਾਂ ਦੀ ਚਾਪਲੂਸੀ ਨਹੀਂ ਕਰੇਗੀ।
ਦਸ ਸਾਲ ਪਹਿਲਾਂ ਗੱਲ ਕਰੀਏ ਤਾਂ ਪਹਿਲਾਂ ਜਾਂ punjab ਦੇ ਵਿੱਚ ਜਾਂ congress ਸੱਤਾ ਤੇ ਹੁੰਦੀ ਸੀਗੀ ਜਾਂ ਅਕਾਲੀ ਦਲ ਸੱਤਾ ਵਿੱਚ ਹੁੰਦਾ ਸੀ, ਪਰ ਜੇ ਅਕਾਲੀ ਦਲ ਸੱਤਾ ਵਿੱਚ ਨਹੀਂ ਹੁੰਦੀ ਸੀਗੀ ਤਾਂ ਵੀ ਅਕਾਲੀ ਦਲ ਕਹਿ ਲਓ ਕਿ ਜਿਵੇਂ ਆਹ ਸੈਂਟਰ ਦੇ ਵਿੱਚ bjp ਸਰਕਾਰ ਹੁੰਦੀ ਸੀਗੀ ਤਾਂ ਸੈਂਟਰ ਦੇ ਵਿੱਚ ਉਹਨਾਂ ਕੋਲ ਕਹਿ ਲਓ ਕਿ ਵੱਡੇ ਅਹੁਦੇ ਹੁੰਦੇ ਸੀਗੇ, ਉੱਥੇ ਹੁੰਦੇ ਸੀਗੇ, ਪਰ ਨਾ ਹੁਣ ਉਹ ਸੈਂਟਰ ਦੇ ਵਿੱਚ ਹੈ, ਨਾ ਹੀ ਹੁਣ punjab ਦੇ ਵਿੱਚ ਹੈ। ਤੁਹਾਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਅਕਾਲੀ ਦਲ ਦੁਬਾਰਾ ਸਮਝੌਤਾ ਕਰ ਸਕਦਾ bjp ਦੇ ਨਾਲ?
ਮੈਂ ਤੁਹਾਨੂੰ ਥੋੜ੍ਹੇ ਦਿਨ ਇੱਥੇ ਤੁਹਾਡੇ ਇੰਟਰਵਿਊ ਵਿੱਚ, bjp ਨਾਲ ਸਮਝੌਤਾ ਬਿਲਕੁਲ ਵੀ punjab ਦੇ ਸਿੱਖ ਕੌਮ ਦੇ ਜਿਹੜੇ ਮੁੱਦੇ ਹੈ ਉਹਨਾਂ ਨੂੰ ਭੁੱਲ ਕੇ ਨਹੀਂ ਹੋਏਗਾ। ਜਿਸ ਦਿਨ bjp ਦੀ ਸਰਕਾਰ ਹੋਵੇ, ਚਾਹੇ ਕੋਈ ਵੀ ਸਰਕਾਰ ਆ ਜਾਏ, ਜਿਸ ਦਿਨ ਸਿੱਖ ਕੌਮ ਦੇ ਮਸਲੇ ਹੱਲ ਹੋਣਗੇ, ਬੰਦੀ ਸਿੰਘ ਰਿਹਾਅ ਹੋਣਗੇ, ਸਾਡੇ ਜਿਹੜੇ ਸਾਡੇ ਇਤਿਹਾਸਿਕ ਗੁਰੂ ਅਸਥਾਨ ਨੇ ਉਹ ਵਾਪਸ ਕੀਤੇ ਜਾਣਗੇ, ਸਾਡੇ ਤਖਤ ਤਖਤਾਂ ਦੇ ਉੱਤੇ ਜਿਹੜੇ ਸਰਕਾਰੀ ਕਬਜ਼ੇ ਆ, bjp ਦੇ ਜਿਹੜੇ ਕਬਜ਼ੇ ਆ, ਉਹਨਾਂ ਤੋਂ bjp ਆਪਣਾ ਪੈਰ ਪਿੱਛੇ ਹਟੇਗੀ, punjab ਦੀ ਗੱਲ ਕਰੇਗੀ, punjab ਦੇ ਮੁੱਦਿਆਂ ਦੀ ਗੱਲ ਕਰੇਗੀ, ਪਾਣੀ ਦੀ ਗੱਲ ਕਰੇਗੀ, ਕਿਸਾਨਾਂ ਦੀ ਗੱਲ ਕਰੇਗੀ, ਉਸ ਦਿਨ ਸ਼੍ਰੋਮਣੀ ਅਕਾਲੀ ਦਲ ਵਿਚਾਰ ਕਰੇਗਾ ਕੀ ਕਰਨਾ। ਪਰ ਜਦ ਤੱਕ ਸਾਡੇ ਸਿੱਖ ਕੌਮ ਦੇ ਮਸਲੇ ਹੱਲ ਨਹੀਂ ਹੁੰਦੇ, punjab ਦੇ ਮਸਲੇ ਹੱਲ ਨਹੀਂ ਹੁੰਦੇ, ਤਦ ਤੱਕ ਸ਼੍ਰੋਮਣੀ ਅਕਾਲੀ ਦਲ ਇਸ ਸਮਝੌਤੇ ਬਾਰੇ ਸੋਚੇਗੀ ਵੀ ਨਹੀਂ।
ਹਾਂ ਜਸਮੀਤ ਜੀ, ਜਿੱਦਾਂ ਆਪਾਂ ਗੱਲ ਕਰੀਏ bjp punjab ਨੂੰ ਲੈ ਕੇ ਜੋ ਦੇਖਦੀ ਪਈ ਹੈ, ਜਿਸ ਤਰੀਕੇ ਨਾਲ punjab ਦੇ ਵਿੱਚ bjp ਸਰਕਾਰ ਤਿਆਰੀਆਂ ਚੱਲਦੀ ਪਈਆਂ ਨੇ, ਇਸ ਦੇ ਬਦਲੇ ਦੇ ਵਿੱਚ ਅਕਾਲੀ ਦਲ ਦੀਆਂ ਕਿਹੜੀਆਂ ਨੀਤੀਆਂ, ਕਿਹੜੀਆਂ ਤਿਆਰੀਆਂ ਚੱਲਦੀ ਪਈਆਂ ਨੇ ਜੋ ਉਹ ਦੁਬਾਰਾ ਕਹਿ ਲਓ ਕਿ punjab ਦੇ ਵਿੱਚ ਉੱਭਰ ਕੇ ਸਾਹਮਣੇ ਆ ਸਕੇ?
ਅੱਜ punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ, ਅੱਜ punjab ਦੇ ਲੋਕਾਂ ਨੇ congress ਨੂੰ ਵੀ ਦੇਖ ਲਿਆ, ਅੱਜ punjab ਦੇ ਲੋਕਾਂ ਨੇ ਭਾਜਪਾ ਨੂੰ ਵੀ ਵੇਖ ਲਿਆ।
ਅੱਜ ਉਹਨਾਂ ਨੂੰ ਸਮਝ ਆ ਗਈ ਹੈ, ਪੰਜਾਬ ਅਗਰ ਕਿਸੇ ਦੇ ਸਰਕਾਰ ਅੰਦਰ ਤਰੱਕੀ ਕਰ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਹਦੇ ਵਿੱਚ ਟਰਨਓਵਰ ਕਰ ਸਕਦਾ ਹੈ। ਅਗਰ ਪੰਜਾਬ ਦੀ ਕੋਈ ਗੱਲ ਕਰ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਸੈਂਟਰ ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਕਰ ਸਕਦਾ। ਪੰਜਾਬ ਲਈ ਕੋਈ ਚੀਜ਼ ਕੁਝ ਵੀ ਲੈ ਕੇ ਆ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਅੱਜ ਕੌਮ ਦੇ ਮਸਲੇ ਹੱਲ ਕਰਾ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਸਰਕਾਰਾਂ ਨੇ ਕੁਝ ਨਹੀਂ ਦੇਣਾ। ਇਹ ਜਿਹੜੇ ਲੋਕ ਸੋਚ ਰਹੇ ਆ ਨਾ ਅਸੀਂ ਸਰਕਾਰ ਦੀ ਚਾਪਲੂਸੀ ਕਰਕੇ ਇਹ ਲੈ ਲਾਂਗੇ, ਉਹ ਲੈ ਲਾਂਗੇ, ਕੁਝ ਨਹੀਂ ਮਿਲਣਾ। ਸਰਕਾਰ ਨੇ ਤੁਹਾਨੂੰ ਅਖੀਰ ਦੇ ਵਿੱਚ ਇਸੇ ਕੋਨੇ ਤੇ ਸੁੱਟਣਾ ਕਿ ਤੁਹਾਨੂੰ ਉੱਥੋਂ ਆਪਣੇ ਘਰ ਦਾ ਰਾਹ ਵੀ ਨਹੀਂ ਲੱਭਣਾ।
ਜੀ ਜਸਵੀਰ ਸਾਹਿਬ, ਧੰਨਵਾਦ ਕਰਦੇ ਹਾਂ ਤੁਸੀਂ ਸਾਡੇ ਨਾਲ ਜੁੜਦੇ ਹੋ, ਆਪਣੇ ਵਿਚਾਰ ਜੋ ਤੁਸੀਂ ਖੁੱਲ੍ਹ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਤੁਹਾਡਾ ਧੰਨਵਾਦ।